ਕੇਸਾਂ ਦੇ ਬਾਰੇ ਕਈ ਵਾਰ ਕੁਝ ਸ਼ੰਕੇ, ਕੁਝ ਬੇਲੋੜੇ ਸਵਾਲ ਪੈਦਾ ਕੀਤੇ ਜਾਂਦੇ ਨੇ, ਜਿਹੜੇ ਕਿ ਆਮ ਹੀ ਆਪਾਂ ਦੇਖਦੇ ਹਾਂ ਕਿ ਕੇਸ ਕਤਲ ਕਰਨ ਵਾਲੇ ਵੀਰਾਂ ਦੇ ਵੱਲੋਂ ਉਹ ਦਲੀਲਾਂ ਰੱਖੀਆਂ ਜਾਂਦੀਆਂ। ਵੈਸੇ ਤੇ ਆਪਾਂ ਪਹਿਲੇ ਤਿੰਨ ਭਾਗਾਂ ਦੇ ਵਿੱਚ ਕੇਸਾਂ ਦੇ ਬਾਰੇ ਖੁੱਲ੍ਹ ਕੇ ਵਿਚਾਰ ਕੀਤੀ ਹੈ ਕਿ ਕੇਸਾਂ ਦੀ ਜਿਹੜੀ ਮਹੱਤਤਾ ਹੈ, ਉਹ ਧਰਮ ਦੇ ਪੱਖ ਤੋਂ, ਸਾਇੰਸ ਦੇ ਪੱਖ ਤੋਂ ਜਾਂ ਮਨੁੱਖੀ ਜੀਵਨ ਦੇ ਵਿੱਚ ਕੇਸਾਂ ਦੀ ਜੋ ਭੂਮਿਕਾ, ਉਹ ਕਿੰਨੀ ਅਹਿਮ ਹੈ। ਪਰ ਫਿਰ ਵੀ ਕੁਝ ਕੁ ਸਵਾਲ ਨੇ ਜਿਹੜੇ ਆਮ ਹੀ ਸਾਨੂੰ ਸਮਾਜ ਦੇ ਵਿੱਚ ਸੁਣਨ ਨੂੰ ਮਿਲਦੇ ਆ। ਉਹਨਾਂ ਦੇ ਵਿੱਚੋਂ ਕੁਝ ਕੁ ਸਵਾਲ ਆਪਾਂ ਅੱਜ ਵਿਚਾਰਨ ਦਾ ਯਤਨ ਕਰਾਂਗੇ। ਸੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀਰ ਕੇਸ ਕਤਲ ਕਰਵਾਉਂਦੇ ਹਨ, ਉਹਨਾਂ ਦੇ ਵੱਲੋਂ ਇੱਕ ਸਭ ਤੋਂ ਵੱਡੀ ਤੇ ਪਹਿਲੀ ਦਲੀਲ ਦਿੱਤੀ ਜਾਂਦੀ ਆ ਖੂਬਸੂਰਤੀ ਦੀ। ਉਹਨਾਂ ਨੇ ਇੱਕ ਭਰਮ ਪਾਲਿਆ ਹੋਇਆ ਹੈ ਕਿ ਸ਼ਾਇਦ ਅਸੀਂ ਕੇਸ ਕਤਲ ਕਰਵਾ ਦਈਏ ਤੇ ਜ਼ਿਆਦਾ ਸੋਹਣੇ ਲੱਗਾਂਗੇ, ਤੇ ਸੋਹਣਾ ਦਿਸਣ ਦੇ ਲਈ ਉਹ ਆਪਣੇ ਕੇਸ ਜਿਹੜੇ ਆ, ਗੁਰੂ ਦੀ ਮੋਹਰ, ਉਹਨੂੰ ਕਤਲ ਕਰਵਾ ਦਿੰਦੇ ਨੇ। ਹੁਣ ਮੇਰੀ ਬੇਨਤੀ ਆ ਕਿ ਉਹਨਾਂ ਦੇ ਮੁਤਾਬਕ ਜਿਹੜੀ ਖੂਬਸੂਰਤੀ ਆ ਜਾਂ ਸੁਹੱਪਣ ਆ, ਉਹਦੀ ਪਰਿਭਾਸ਼ਾ ਕੀ ਆ, ਉਹ ਕਿਹਨੂੰ ਮੰਨਦੇ ਨੇ? ਕਿਉਂਕਿ ਜਿਸ ਚੀਜ਼ ਨੂੰ ਤੁਸੀਂ ਖੂਬਸੂਰਤੀ ਕਹਿੰਦੇ ਹੋ ਜਾਂ ਸਮਝਦੇ ਹੋ, ਦੂਜੇ ਪਾਸੇ ਦੂਸਰੀ ਸੱਭਿਅਤਾ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਉਸੇ ਚੀਜ਼ ਨੂੰ ਬਦਸੂਰਤੀ ਵੀ ਕਹਿੰਦੇ ਨੇ। ਉਦਾਹਰਨ ਦੇ ਤੌਰ ਤੇ ਕਿ ਵੱਖ-ਵੱਖ ਧਰਮਾਂ ਦੇ ਵਿੱਚ, ਵੱਖ-ਵੱਖ ਮੁਲਕਾਂ ਦੇ ਵਿੱਚ ਆਪੋ ਆਪਣੇ ਰਸਮ ਰਿਵਾਜ ਆ। ਨੇਪਾਲ ਦੇ ਵਿੱਚ ਜਿਹੜੇ ਗੋਰਖ ਲੋਕ ਹੁੰਦੇ ਆ ਨਾ, ਉਹ ਮੋਟੇ ਨੱਕ ਵਾਲੇ ਨੂੰ ਖੂਬਸੂਰਤ ਸਮਝਦੇ ਆ ਕਿ ਜਿਸ ਦਾ ਨੱਕ ਮੋਟਾ ਹੁੰਦਾ ਹੈ ਨਾ ਬਹੁਤ, ਉਹ ਕਹਿੰਦੇ ਕਿ ਬੰਦਾ ਬੜਾ ਸੋਹਣਾ ਹੈ। ਤੇ ਸਾਡੇ ਦੇਸ਼ ਦੇ ਵਿੱਚ ਇਸੇ ਚੀਜ਼ ਨੂੰ ਜਿਹੜੀ ਉਹ ਬਦਸੂਰਤੀ ਮੰਨਿਆ ਜਾਂਦਾ ਹੈ। ਅਫਰੀਕਾ ਦੇ ਵਿੱਚ ਤੁਸੀਂ ਝਾਤ ਮਾਰ ਕੇ ਦੇਖੋ, ਉੱਥੋਂ ਦੇ ਜਿਹੜੇ ਲੋਕ ਆ, ਉਹਨਾਂ ਦੇ ਜਿਹੜੇ ਬੁੱਲ੍ਹ ਹੁੰਦੇ ਆ, ਮੋਟੇ ਬੁੱਲ੍ਹ, ਉਹ ਸਮਝਦੇ ਨੇ ਕਿ ਇਹ ਬੰਦਾ ਬੜਾ ਸੋਹਣਾ ਤੇ ਖੂਬਸੂਰਤ ਆ। ਤੇ ਸਾਡੇ ਜੇ ਕਿਸੇ ਦੇ ਮੋਟੇ ਬੁੱਲ੍ਹ ਹੋਣ ਤਾਂ ਉਹਨੂੰ ਬੁੱਲ੍ਹੜ ਜਾਂ ਭੈੜੀ ਸ਼ਕਲ ਵਾਲਾ ਮੰਨਿਆ ਜਾਂਦਾ ਹੈ ਤੇ ਅਫਰੀਕਾ ਦੇ ਵਿੱਚ ਉਹਨੂੰ ਸੋਹਣਾ ਮੰਨਿਆ ਜਾਂਦਾ ਹੈ। ਸੋ ਖੂਬਸੂਰਤੀ ਦੀ ਪਰਿਭਾਸ਼ਾ ਅਸੀਂ ਕਿੱਥੋਂ ਲਵਾਂਗੇ, ਪੈਮਾਨਾ ਕੀ ਹੈ? ਹੁਣ ਮੈਂ ਖੂਬਸੂਰਤੀ ਦੇ ਨਾਲ ਸੰਬੰਧਿਤ ਇੱਕ ਉਦਾਹਰਨ ਹੋਰ ਦਿੰਦਾ ਕਿ ਸ਼ੇਰ ਜੰਗਲ ਦੇ ਵਿੱਚ ਰਹਿੰਦਾ ਹੈ, ਉਹਦਾ ਜਿਹੜਾ ਪ੍ਰਭਾਵ ਆ, ਉਹਦੀ ਦਹਿਸ਼ਤ, ਉਹਦਾ ਡਰ ਉਹਦੇ ਵਾਲਾਂ ਕਰਕੇ ਆ, ਜਿਹੜੇ ਉਹਦੇ ਚਿਹਰੇ ਦੇ ਉੱਪਰ ਵਾਲ ਨੇ, ਉਹਦੇ ਕਰਕੇ ਹੀ ਉਹ ਜੰਗਲ ਦਾ ਰਾਜਾ ਹੈ ਤੇ ਸ਼ੇਰ ਹੈ। ਤੇ ਜੇ ਹੁਣ ਸ਼ੇਰ ਦੇ ਵਾਲ ਕੱਟ ਦਿੱਤੇ ਜਾਣ, ਚਿਹਰੇ ਦੇ ਉੱਪਰ ਕੋਈ ਵਾਲ ਨਾ ਹੋਵੇ, ਤਾਂ ਕੀ ਸ਼ੇਰ ਦਾ ਉਹ ਪ੍ਰਭਾਵ ਰਹੇਗਾ? ਕਿੱਦਾਂ ਦਾ ਲੱਗੇਗਾ? ਸੋਚਣ ਦਾ ਯਤਨ ਕਰਨਾ, ਇਸ ਚੀਜ਼ ਨੂੰ ਵਿਚਾਰਨ ਦਾ ਯਤਨ ਕਰਨਾ। ਜਿਹੜੇ ਵੀਰ ਇਹ ਦਲੀਲ ਦਿੰਦੇ ਨੇ ਕਿ ਮੈਂ ਸੋਹਣਾ ਦਿਸਣ ਦੇ ਲਈ ਕੇਸ ਜਿਹੜੇ ਗੁਰੂ ਦੀ ਮੋਹਰ ਨੇ, ਉਹਨਾਂ ਨੂੰ ਕਤਲ ਕਰਵਾ ਰਿਹਾ। ਸੋ ਕੇਸਾਂ ਦੇ ਨਾਲ ਹੀ ਉਹ ਜਿਹੜੇ ਵਾਲ ਆ ਨਾ ਸ਼ੇਰ ਦੇ, ਉਹਦੇ ਨਾਲ ਹੀ ਉਹ ਫੱਬਦਾ ਹੈ, ਉਹਦੀ ਟੌਰ ਆ, ਦਹਿਸ਼ਤ ਆ। ਉਹ ਸ਼ੇਰ ਇਸ ਕਰਕੇ ਆ ਕਿਉਂਕਿ ਉਹਦੇ ਚਿਹਰੇ ਦੇ ਉੱਪਰ ਜਿਹੜਾ ਨਾ ਸਾਰੇ ਗਲੇ ਤੱਕ ਉਹ ਵਾਲ ਨੇ, ਤੇ ਉਹਦੇ ਨਾਲ ਹੀ ਉਹਦੀ ਖੂਬਸੂਰਤੀ ਜਿਹੜੀ ਹੈ ਨਾ ਉਹ ਝਲਕਦੀ ਆ, ਨਾ ਕਿ ਕੱਟਣ ਦੇ ਨਾਲ। ਹੁਣ ਇੱਕ ਸਵਾਲ ਹੋਰ ਕੀਤਾ ਜਾਂਦਾ ਹੈ ਆਮ ਹੀ ਕਿ ਮੈਂ ਜੂੜਾ ਰੱਖਿਆ ਸੀ, ਕੇਸ ਭਾਰੇ ਸਨ, ਬੋਝ ਬੋਝ ਜਿਹਾ ਸੀ ਜਾਂ ਮੇਰਾ ਸਿਰ ਦਰਦ ਰਹਿੰਦਾ ਸੀ, ਇਸ ਕਰਕੇ ਮੈਂ ਕੇਸ ਕਤਲ ਕਰਵਾ ਦਿੱਤੇ। ਭਾਈ, ਮੈਂ ਬੇਨਤੀ ਕਰਾਂ ਕਿ ਬੋਝ ਉਸ ਚੀਜ਼ ਦਾ ਹੁੰਦਾ ਹੈ ਜਿਹੜੀ ਸਰੀਰ ਤੋਂ ਕੋਈ ਅਲੱਗ ਹੋਵੇ ਨਾ, ਤੇ ਕੋਈ ਚੀਜ਼ ਸਿਰ ਤੇ ਚੁੱਕੀ ਹੋਵੇ, ਉਹਨੂੰ ਆਪਾਂ ਬੋਝ ਕਹਿ ਸਕਦੇ ਹਾਂ। ਜਿਹੜਾ ਸਰੀਰ ਦਾ ਅੰਗ ਹੈ, ਉਹ ਬੋਝ ਨਹੀਂ ਹੁੰਦਾ। ਕਈ ਵਾਰ ਆਪਾਂ ਦੇਖਦੇ ਹਾਂ, ਬੜੇ ਬੜੇ ਮੋਟੇ ਬੰਦੇ ਵੀ ਸਾਨੂੰ ਸਮਾਜ ਦੇ ਵਿੱਚ ਮਿਲਦੇ ਨੇ, ਮੋਟਾਪਾ ਬਹੁਤ ਹੁੰਦਾ, ਐਕਸਟਰਾ ਚਰਬੀ ਸਰੀਰ ਦੇ ਉੱਪਰ ਬਹੁਤ ਹੁੰਦੀ, ਤਾਂ ਕੀ ਉਹ ਆਪਣਾ ਐਕਸਟਰਾ ਜੋ ਚਰਬੀ ਹੁੰਦੀ ਹੈ ਸਰੀਰ ਦੀ, ਮੋਟਾਪਾ, ਕੀ ਉਹਨੂੰ ਕੱਟ ਦਿੰਦੇ ਨੇ? ਨਹੀਂ, ਉਹ ਤਾਂ ਵੀ ਉਹਨੂੰ ਸਾਂਭ ਕੇ ਰੱਖਦੇ ਨੇ। ਤੇ ਜੇ ਇਸ ਗੱਲ ਨੂੰ ਮੰਨਿਆ ਜਾਵੇ ਵੀ ਕੇਸ ਜਿਹੜੇ ਆ ਉਹ ਬੋਝ ਆ, ਇਹ ਬਿਲਕੁਲ ਇੱਕ ਬੇਲੋੜੀ ਦਲੀਲ ਆ। ਹੁਣ ਇਹਦੇ ਵਿੱਚ ਇਸ ਚੀਜ਼ ਨੂੰ ਸਮਝੋ ਕਿ ਜਿਹੜੇ ਕੇਸ ਹੈ ਨਾ, ਕੇਸਾਂ ਦੇ ਵਿੱਚ ਇੰਨੀ ਤਾਕਤ ਤੇ ਇੰਨੀ ਸ਼ਕਤੀ ਆ ਕਿ ਇਹ ਡਾਂਗ ਤੇ ਤਲਵਾਰ ਤੋਂ ਵੀ ਤੁਹਾਡਾ ਬਚਾਅ ਕਰ ਸਕਦੀ। ਦੂਜੇ ਪਾਸੇ ਜਿਨ੍ਹਾਂ ਨੇ ਕੇਸ ਕਤਲ ਕੀਤੇ ਹੋਏ ਨੇ, ਉਹਨਾਂ ਦੇ ਸਿਰ ਦੇ ਵਿੱਚ ਡਾਂਗ ਦੀ ਗੱਲ ਤਾਂ ਬੜੀ ਦੂਰ ਦੀ ਆ, ਤੁਸੀਂ ਕਿਤੇ ਬੋਕਰ ਦਾ ਤੀਲਾ ਲੈ ਕੇ ਵੀ ਮਾਰੋਗੇ ਤੇ ਉਹ ਦਰਦ ਵੀ ਸਹਾਰੀ ਨਹੀਂ ਜਾਣੀ, ਇੱਕ ਤੀਲੇ ਦੀ ਦਰਦ ਵੀ। ਸੋ ਇਸ ਕਰਕੇ ਬੋਝ ਕਹਿਣਾ ਇਹ ਵੀ ਕੋਈ ਬਹੁਤ ਹੀ ਵਧੀਆ ਦਲੀਲ ਨਹੀਂ। ਹੁਣ ਤੀਜਾ ਜੋ ਸਵਾਲ ਸਾਨੂੰ ਆਮ ਹੀ ਦੇਖਣ ਨੂੰ ਮਿਲਦਾ ਹੈ ਕਿ ਕੇਸਾਂ ਦੇ ਵਿੱਚ ਜੂਆਂ ਪੈ ਗਈਆਂ, ਜੂਆਂ ਪੈ ਜਾਂਦੀਆਂ, ਇਸ ਕਰਕੇ ਮੈਂ ਕੇਸ ਕਤਲ ਕਰਵਾ ਦਿੰਦਾ। ਇਸ ਸਵਾਲ ਦੇ ਬਾਬਤ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੂਆਂ ਤਾਂ ਹੀ ਪੈਂਦੀਆਂ ਨੇ ਜਦੋਂ ਅਸੀਂ ਕੇਸਾਂ ਦੀ ਸੰਭਾਲ ਨਹੀਂ ਕਰਦੇ, ਦੋ ਵਕਤ ਕੰਘਾ ਨਹੀਂ ਕਰਦੇ, ਸਮੇਂ ਸਿਰ ਕੇਸਾਂ ਨੂੰ ਧੋਂਦੇ ਨਹੀਂ, ਤਾਂ ਫਿਰ ਜੂਆਂ ਹੀ ਪੈਣੀਆਂ ਉੱਥੇ। ਤੇ ਜੇ ਕੱਪੜੇ ਸਾਫ਼ ਨਾ ਕੀਤੇ ਜਾਣ ਤਾਂ ਕੱਪੜਿਆਂ ਦੇ ਵਿੱਚ ਵੀ ਜੂਆਂ ਪੈ ਜਾਂਦੀਆਂ, ਤਾਂ ਉਹਦਾ ਕੀ ਇਲਾਜ ਹੈ ਕਿ ਬੰਦਾ ਬਿਨਾਂ ਕੱਪੜਿਆਂ ਤੋਂ ਰਹੇਗਾ?
ਤੇ ਜੇ ਇਸ ਸਵਾਲ ਨੂੰ ਵਿਚਾਰਿਆ ਜਾਵੇ ਕਿ ਮੈਂ ਵਾਲ ਇਸ ਕਰਕੇ ਨਹੀਂ ਰੱਖ ਰਿਹਾ ਕਿਉਂਕਿ ਮੇਰੇ ਜੂਆਂ ਪੈ ਜਾਂਦੀਆਂ ਨੇ, ਤਾਂ ਆਪਾਂ ਥੋੜ੍ਹਾ ਜਿਹਾ ਸਾਡੇ ਘਰਾਂ ਦੇ ਵਿੱਚ ਸਾਡੀਆਂ ਧੀਆਂ, ਭੈਣਾਂ, ਮਾਤਾਵਾਂ ਰਹਿੰਦੀਆਂ, ਉਹਨਾਂ ਤੇ ਵੀ ਕੀ ਇਹ ਪੈਮਾਨਾ ਲਗਾਵਾਂਗੇ ਜਦੋਂ ਉਹਨਾਂ ਦੇ ਸਿਰ ਦੇ ਵਿੱਚ ਜੂਆਂ ਪੈਂਦੀਆਂ, ਤੇ ਉਹਦਾ ਕੀ ਹੱਲ ਕੀਤਾ ਜਾਏਗਾ? ਇਸ ਕਰਕੇ ਜਿਹੜੇ ਸਵਾਲ ਹੈ ਨਾ, ਬਿਲਕੁਲ ਬੇਲੋੜੇ ਤੇ ਇੱਕ ਬਹਾਨਾ ਬਣਾਇਆ ਜਾਂਦਾ ਹੈ ਕੇਸਾਂ ਨੂੰ ਕਤਲ ਕਰਵਾਉਣ ਦੇ ਲਈ। ਤੇ ਇਹ ਵੀ ਮੈਂ ਬੇਨਤੀ ਕਰਾਂ ਕਿ ਜਿਹੜੇ ਵੀਰ ਕੇਸ ਕਤਲ ਕਰਦੇ ਆ ਨਾ, ਉਹਨਾਂ ਦਾ ਖਰਚਾ ਵਾਲਾਂ ਨੂੰ ਸਵਾਰਨ ਦੇ ਵਿੱਚ ਵੱਧ ਲੱਗਦਾ ਹੈ। ਉਹਨਾਂ ਨੂੰ ਵਾਰ-ਵਾਰ ਜਿਹੜਾ ਹੈ ਉਹ ਨਾਈ ਦੀ ਦੁਕਾਨ ਤੇ ਜਾਣਾ ਪੈਂਦਾ ਹੈ। ਸੋ ਇਸ ਕਰਕੇ ਇਹਨਾਂ ਸਵਾਲਾਂ ਨੂੰ ਥੋੜ੍ਹਾ ਜਿਹਾ ਭਾਈ ਧਰਮ ਦੇ ਪੱਖ ਤੋਂ ਤੇ ਵਿਗਿਆਨਕ ਪੱਖ ਤੋਂ ਜਿਹੜਾ ਉਹ ਸਮਝਣ ਦਾ ਯਤਨ ਕਰੋ। ਵੈਸੇ ਵੀ ਮੈਂ ਬੇਨਤੀ ਕਰਾਂ, ਚਾਹੇ ਧਰਮ ਦੀ ਗੱਲ ਹੈ, ਚਾਹੇ ਵਿਗਿਆਨ ਦੀ, ਇਹਨਾਂ ਨੂੰ ਇੱਕ ਪਾਸੇ ਰੱਖ ਕੇ ਇੱਕ ਐਜ਼ ਏ ਸਿੱਖ ਦੇ ਤੌਰ ਤੇ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਮੈਂ ਕੇਸ ਇਸ ਕਰਕੇ ਰੱਖੇ ਆ ਕਿਉਂਕਿ ਇਹ ਮੇਰੇ ਗੁਰੂ ਦੀ ਮੋਹਰ ਆ ਤੇ ਮੇਰੇ ਗੁਰੂ ਦਾ ਹੁਕਮ ਹੈ। ਇੱਕ ਸਵਾਲ ਹੋਰ ਨਹੁੰਆਂ ਦੇ ਬਾਰੇ ਕੀਤਾ ਜਾਂਦਾ ਹੈ ਕਿ ਉਂਗਲਾਂ ਦੇ ਜਿਹੜੇ ਨਹੁੰ ਆ, ਇਹ ਕਿਉਂ ਕੱਟੇ ਜਾਂਦੇ ਆ? ਜੇ ਇਹ ਕੱਟਣੇ ਪਾਪ ਨਹੀਂ ਤਾਂ ਕੇਸ ਕੱਟਣੇ ਪਾਪ ਕਿਉਂ ਹੋਏ? ਹੁਣ ਮੈਂ ਬੇਨਤੀ ਕਰਾਂ ਕਿ ਕੇਸਾਂ ਦੇ ਵਿੱਚ ਜਾਨ ਆ। ਤੁਸੀਂ ਜਦੋਂ ਕੇਸ ਸਾਡੇ ਲੱਥਦੇ ਆ ਨਾ, ਉਹਨਾਂ ਨੂੰ ਕਿਤੇ ਲਗਾ ਕੇ ਦੇਖੋ ਅੱਗ, ਤਾਂ ਉਹਨਾਂ ਦੇ ਵਿੱਚ ਇੱਕ ਖੂਨ, ਇੱਕ ਉਬਾਲਾ ਜਿਹੜਾ ਨਾ ਖੂਨ ਦਾ, ਉਹ ਆਏਗਾ, ਨਹੁੰਆਂ ਦੇ ਵਿੱਚ ਨਹੀਂ। ਜਦੋਂ ਸਿੱਖ ਕੇਸਾਂ ਨੂੰ ਕੰਘਾ ਕਰਦਾ ਏ ਤੇ ਜਿਹੜੇ ਕੇਸ ਮੁਰਦਾ ਹੁੰਦੇ ਨੇ ਤਾਂ ਉਹ ਆਪਣੇ ਆਪ ਹੀ ਜਿਹੜੇ ਉਹ ਕੰਘੇ ਦੇ ਵਿੱਚ ਆ ਜਾਂਦੇ ਨੇ ਤੇ ਲੱਥ ਜਾਂਦੇ ਨੇ, ਮੁਰਦਾ ਕੇਸ ਲੱਥ ਜਾਂਦੇ ਨੇ। ਉਸੇ ਤਰੀਕੇ ਦੇ ਨਾਲ ਜਿਹੜੇ ਨਹੁੰ ਜਿਨ੍ਹਾਂ ਦੇ ਵਿੱਚ ਖੂਨ ਨਹੀਂ ਹੈਗਾ, ਬੇਲੋੜਾ ਹਿੱਸਾ ਏ, ਉਹਨਾਂ ਨੂੰ ਜਿਹੜਾ ਏ ਉਹ ਕੱਟ ਦਿੱਤਾ ਜਾਂਦਾ ਹੈ। ਸੋ ਕੇਸ ਜਿਹੜੇ ਰੱਖਣੇ ਆ, ਉਹਦੇ ਹਵਾਲੇ ਹਰ ਧਾਰਮਿਕ ਗ੍ਰੰਥ, ਹਰ ਧਰਮ ਦੇ ਵਿੱਚ ਦਿੱਤੇ ਗਏ ਆ, ਪਰ ਨਹੁੰ ਰੱਖਣ ਦਾ ਪ੍ਰਮਾਣ ਤਾਂ ਕਿਸੇ ਧਾਰਮਿਕ ਗ੍ਰੰਥ ਦੇ ਵਿੱਚ, ਕਿਸੇ ਧਰਮ ਦੇ ਵਿੱਚ ਜਾਂ ਕਿਸੇ ਵੀ ਰੱਬੀ ਰਹਿਬਰ ਦੇ ਵੱਲੋਂ ਤੇ ਦਿੱਤਾ ਹੀ ਨਹੀਂ ਗਿਆ। ਸਾਰੇ ਰਿਸ਼ੀ ਮੁਨੀ, ਅਵਤਾਰ, ਪੈਗੰਬਰ, ਰਾਜੇ ਮਹਾਰਾਜੇ ਤੁਸੀਂ ਦੇਖੋ, ਉਹ ਸਾਰੇ ਹੀ ਕੇਸਾਂ ਸਹਿਤ ਹੋਏ ਨੇ। ਨਹੁੰ ਜਿਹੜਾ ਹੁੰਦਾ ਹੈ ਨਾ, ਉਹ ਹਮੇਸ਼ਾ ਮੁਰਦਾ ਹੀ ਕੱਟਿਆ ਜਾਂਦਾ ਹੈ। ਜਿਸ ਨਹੁੰ ਦੇ ਵਿੱਚ ਖੂਨ ਸਰਕਲ ਕਰ ਰਿਹਾ ਹੈ, ਉਹਨੂੰ ਕਦੇ ਵੀ ਕੱਟਿਆ ਨਹੀਂ ਜਾਂਦਾ। ਸੋ ਭਾਈ, ਅਜਿਹੀਆਂ ਹੁੱਜਤਾਂ, ਅਜਿਹੇ ਬੇਲੋੜੇ ਸਵਾਲ ਜਿਹੜੇ ਆ, ਉਹ ਐਵੇਂ ਕਰਕੇ ਤੇ ਇਹ ਕਹਿਣਾ ਵੀ ਅਸੀਂ ਇਸ ਕਰਕੇ ਕਤਲ ਕਰਵਾ ਰਹੇ ਹਾਂ, ਅਜਿਹੇ ਬਹੁਤ ਸਾਰੇ ਸਵਾਲ ਸਾਡੇ ਸਾਹਮਣੇ ਆਉਂਦੇ ਨੇ ਭਾਈ। ਭਾਈ ਤਾਰੂ ਸਿੰਘ ਜੀ ਨੂੰ ਤੁਸੀਂ ਦੇਖੋ, ਕਿਤਨੀ ਵੱਡੀ ਮਿਸਾਲ ਹੈ ਕਿ ਕੇਸ ਗੁਰੂ ਦੀ ਮੋਹਰ, ਉਹਨਾਂ ਨੇ ਖੋਪਰੀ ਲੁਹਾ ਲਈ ਹੈ, ਪਰ ਕੇਸ ਕਤਲ ਨਹੀਂ ਕਰਵਾਏ। ਇਸੇ ਤਰੀਕੇ ਦੇ ਨਾਲ ਬਾਬਾ ਆਲਾ ਸਿੰਘ ਜੀ ਦਾ ਵੀ ਜ਼ਿਕਰ ਇਤਿਹਾਸ ਦੇ ਵਿੱਚ ਆਉਂਦਾ ਹੈ। ਅਜੋਕੀ ਨੌਜਵਾਨੀ ਜਿਹੜੀ ਆ, ਉਹ ਇਸ ਕਰਕੇ ਨਾਈਆਂ ਦੇ ਕੋਲ ਜਾਂਦੀ ਆ, ਪੈਸੇ ਵੀ ਦਿੰਦੀ ਆ ਕਿ ਮੇਰੇ ਕੇਸ ਜਿਹੜੇ ਉਹ ਕੱਟ ਦੇ, ਇਤਿਹਾਸ ਪੜ੍ਹ ਕੇ ਦੇਖੋ, ਬਾਬਾ ਆਲਾ ਸਿੰਘ ਜੀ ਨੇ ਅਹਿਮਦ ਸ਼ਾਹ ਅਬਦਾਲੀ ਨੂੰ 1 ਲੱਖ ਰੁਪਈਆ ਦਿੱਤਾ ਹੈ ਕਿ ਮੇਰੇ ਕੇਸ ਕਤਲ ਨਾ ਕੀਤੇ ਜਾਣ, ਜਦੋਂ ਬੰਦੀ ਬਣਾਇਆ ਸੀ ਅਬਦਾਲੀ ਨੇ। ਤਾਂ ਬਾਬਾ ਆਲਾ ਸਿੰਘ ਜੀ ਇਸ ਕਰਕੇ 1 ਲੱਖ ਰੁਪਈਆ ਦੇ ਰਹੇ ਆ ਕਿ ਮੇਰੇ ਕੇਸ ਕਤਲ ਨਾ ਕੀਤੇ ਜਾਣ। ਕਿਤੇ ਇਤਿਹਾਸ ਪੜ੍ਹ ਕੇ ਦੇਖੋ ਵੀ ਇਹਨਾਂ ਕੇਸਾਂ ਦੇ ਲਈ ਹੀ ਸਿੱਖਾਂ ਨੇ ਜਿਹੜਾ ਉਹ ਮਹਾਨ ਇਤਿਹਾਸ ਹੈ, ਲਾਸਾਨੀ ਇਤਿਹਾਸ ਹੈ, ਉਹ ਸਿਰਜਿਆ ਹੈ ਆਪਣੇ ਖੂਨ ਦੇ ਨਾਲ। ਸੋ ਸਿੱਖ ਰੋਜ਼ ਅਰਦਾਸ ਦੇ ਵਿੱਚ ਵੀ ਕਹਿੰਦਾ ਹੈ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ। ਸੋ ਮੇਰੇ ਗੁਰੂ ਦੀ ਮੋਹਰ ਆ, ਕੇਸ ਰੱਖਣੇ ਮੇਰੇ ਗੁਰੂ ਦਾ ਹੁਕਮ ਹੈ। ਇਸ ਕਰਕੇ ਅਜਿਹੀਆਂ ਹੁੱਜਤਾਂ ਅਤੇ ਘਟੀਆ ਦਲੀਲਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਗੁਰੂ ਦੇ ਹੁਕਮ ਦੀ ਜਿਹੜੀ ਹੈ ਉਹ ਪਾਲਣਾ ਕਰਨੀ ਚਾਹੀਦੀ ਹੈ। ਸੋ ਇਹ ਸੀ ਕੇਸਾਂ ਦੇ ਨਾਲ ਸੰਬੰਧਿਤ ਕੁਝ ਵਿਚਾਰ। ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।